ਕੋਈ ਵੜ ਕੇ ਨਹੀਂ ਦੱਸਦਾ ਕੀ ਸਾਡੇ ਨਾਲ ਹੋਇਆ ਕੀ ਹੈ ਉਹ ਮੈਨੂੰ ਮਾਰਸ਼ਲ ਤੇ ਅੱਦੇ ਦਾ ਗੰਦਲ ਕੇ ਕਿਉਂਕਿ ਅੱਜ ਕੱਲ੍ਹ ਲੋਕ ਮਤਲਬੀ ਹੋ ਗਏ ਉਹਨਾਂ ਨੇ ਨਾਲ ਦੀ ਨਾਲ ਚੂੜੀਸ਼ਾਂ ਤਕੜੀ ਛੱਡ ਕੇ ਝਟ ਪੜ ਲਿਆ ਜਿਹੜੇ ਕੁਝ ਐਸੇ ਲੋਕ ਸੀ ਜਾਂ ਵੀ ਥਾਂੇ ਕਾਫੀ ਲੋਕ ਉਹਨਾਂ ਨੇ ਕਿਹਾ ਹਾਲਾਂਕਿ ਜਿਹੜਾ ਜਿੰਬੀਦਲੂ ਸੀ ਇਹਨੂੰ ਇਸ ਕਾਬਲ ਕਿਹਦੇ ਬਣਾਇਆ ਕਿ ਇਹ ਸੌਦਾ ਕਰ ਲਿਆ ਆਮ ਆਦਮੀ ਪਾਰਟੀ ਦਾ ਇਹ ਗੋਸਾਬ ਨੂੰ ਕਾਬਲ ਬਣਾਇਆ ਸੁਪੀਰ ਬਾਦਲ ਨੇ ਔਰ ਬਾਦਲ ਸਾਹਿਬ ਨੇ ਇੰਨਾ ਵੱਡਾ ਅੰਪਾਇਰ ਖੜੀ ਕਰਕੇ ਦਿੱਤੀ ਕਾਰੋਬਾਰ ਖੜਾ ਕਰਕੇ ਦਿੱਤਾ ਨਾਂ ਬਣਾਇਆ ਦੋ ਵਾਰੀ ਟਿਕਟਾਂ ਦਿੱਤੀਆਂ ਔਰ ਆਪ ਦੇ ਜਿਹੜੇ ਚੇਹੇਤਿਆਂ ਦੀ ਪੂੰਜੀ ਇਹਨਾਂ ਨੂੰ ਫਕਾਦੀ ਵੀ ਆ ਲੋ ਬਈ ਤੁਸੀਂ ਚਾਬੀ ਸੰਭਾਲੋ ਐਨ ਮੌਕੇ ਤੇ ਆ ਕੇ ਤੁਸੀਂ ਵੇਖੋ ਪਿੰਡਾਂ ਦੇ ਵਿੱਚ ਇੱਕ ਪੋਸਟਰ ਲੱਗੇ ਆ ਜਿਹਦੇ ਚ ਸੁਪੀਰ ਬਾਦਲ ਨੇ ਮੋਢੇ ਤੇ ਹੱਥ ਰੱਖਿਆ ਰਿਹਾ ਡਿਪਟੀ ਡਿਲੀਜੇ ਉਹ ਪੜਾ ਰਹੇ ਐ ਰਾਤ ਨੂੰ ਬੰਦੇ ਲਾਏ ਪਏ ਐ ਜੋਰ ਲੱਗੇ ਪਏ ਐ ਵੀ ਸਾਡੀ ਬੰਦਾਨੀ ਨਾ ਹੋਵੇ ਇਹਨੂੰ ਪਾੜ ਦਿਓ ਜਿਹਨੂੰ ਕਹਿੰਦੇ ਸੀ ਇਹ ਭਰਾ ਐ ਸਾਡਾ ਵੱਡਾ ਸੁਖਵੀਰ ਸਿੰਘ ਬਾਦਲ ਅੱਜ ਤੇ ਅਕਾਲੀ ਦਲ ਸਾਡਾ ਸਭ ਕੁਝ ਐ ਔਰੀ ਪਿੱਟ 'ਚ ਛੁਰਾ ਮਾਰਿਆ ਔਰ ਨੀਰੋ ਲੀਰ ਕਰਤਾ ਖੂਨੋ ਖੂਨ ਕਰਤਾ ਅਕਾਲੀ ਦਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਾਫੀ ਸਟਰੋਂਗ ਹੁੰਦਾ ਸੀ ਸੁਖਵੀਰ ਸਿੰਘ ਬਾਗਲ ਦੀ ਮਰਖਾਲ ਸੰਜੀਪ ਬਾਅਦ ਤੇ ਲੱਤ ਵੱਢਦੀ ਆਦਮੀਆ ਢਿੱਲੋਂ ਸਾਹਿਬ ਨੇ ਕਿ ਉਹਨਾਂ ਨੂੰ ਸਾਰੇ ਚੋਣਾਂ ਛੱਡ ਕੇ ਭੱਜ ਜਾਣਾ ਪਿਆ ਦੇਖੋ ਚੋਣ ਦਾ ਨਿਸ਼ਾਨ ਅੱਕੜੀ ਅੱਜ ਪੂਰੇ ਪੰਜਾਬ 'ਚ ਨਹੀਂ ਲੱਗ ਰਹੀ ਜਨਾਬ ਕਰਦੇ ਮਤਲਬ ਕਿ ਉਹ ਛੱਡ ਕੇ ਮੈਦਾਨ ਜਦੋਂ ਘਰ ਘਰ ਤੇ ਹਮਲਾ ਹੋ ਗਿਆ ਜਿੱਥੇ ਸਾਰਾ ਬਰੂਦ ਸਾਰਾ ਪਿਆ ਸੀ ਕਿ ਉਹਦਾ ਉਹਨਾਂ ਨੇ ਇੱਕ ਕੰਮ ਧਾਗਣਾ ਸੀ ਦੂਜੇ ਪੰਜਾਬ ਦੇ ਵਿੱਚ ਉੱਥੇ ਇਹਨਾਂ ਨੇ ਵਿਸਵਾਸ਼ ਕਰਕੇ ਉਹਨੂੰ ਮਾਰਤਾ ਫਿਰ ਆਪ ਨੂੰ ਕਰੇ ਪਿਆ ਬੁਲਾਇਆ ਇਹਵੇਂ ਹੋ ਗਿਆ ਕਿ ਜਿਵੇਂ ਘਰ ਬੁਲਾ ਕੇ ਰੋਟੀ ਖਾਣ ਦੇ ਬਹਾਨੇ ਕਿਸੇ ਨੂੰ ਜ਼ਹਿਰ ਦੇਤਾ ਹੋਵੇ ਕਿ ਜ਼ਹਿਰ ਤੋਂ ਵੀ ਭੈੜੀ ਗੱਲ ਹੋਈ ਜੋ ਸੁਰਬੀਰ ਸਿੰਘ ਬਾਦਲ ਸਾਹਿਬ ਹੁਣਾਂ ਨਾਲ ਪਾਰਟੀ ਡਿਪਟੀ ਚੀਫ ਮੰਤਰੀ ਬਣਾਉਣੇ ਕਿ ਇਹ ਨਹੀਂ ਹੋਣਾ ਚਾਹੀਦਾ ਇਦਾਂ ਤਾਂ ਤੇ ਸਾਰਾ ਸਿਸਟਮ ਹੀ ਖੋਣ ਵਾਲੇ ਸਮੇਂ ਚ ਕੈਸ਼ ਗੈਸ਼ ਹੋ ਜਾਏਗਾ ਆ ਜਿਹੜਾ ਮਿੱਤੂ ਹੁੰਦਾ ਹੈ ਜਨਮ ਵਿੱਚ ਮੰਤਰੀ ਬਾਜੇ ਉਹ ਐਂ ਕਹਿੰਦਾ ਵੀ ਉਹ ਰਾਮਵਾਲੀਆ ਸਾਥੇ ਨੇ ਹੁੰਦੇ ਵੀ ਉਹਨਾਂ ਦੇ ਘਰੇ ਸੰਦਾ ਜਾਂ ਸੰਧਟ ਕੋ ਮੁੱਖ ਮੰਤਰੀ ਨਹੀਂ ਬਣ ਸਕਦਾ ਸੋ ਦੇਰੇ ਕਹਿਣਾ ਮੁਮਕ ਦਿੱਤੂ ਨੂੰ ਬਣਾਇਆ ਰੇਲਵੇ ਮੰਤਰੀਾਰੇ ਤੇ ਜੇ ਰਾਜਾ ਵੜਿੰਗ ਕੱਲ ਨੂੰ ਮੋਦੀ ਨਾਲ ਗੱਲ ਕਰ ਲਈ ਮੋਦੀ ਸਾਹਿਬ ਨਾਲ ਤਾਂ ਵੜਿੰਗ ਵੀ ਕੈਬਨਿਟ ਮੰਤਰੀ ਬਣਾ ਸਕਦੇ ਲੇਕਿਨ ਨੂੰ ਸੌਦਾ ਕਰਨ ਦੇ ਕਾਬਿਲ ਵੀ ਨਹੀਂ ਬਣਾਇਆ ਰਾਹੁਲ ਗਾਂਧੀ ਦੇ ਕਾਂਗਰਸ ਨਾਲ ਤਿੰਨ ਵਾਰੀ ਐਮਐਲਏ ਬਣਾਇਆ ਦਿੱਤਾ ਹੈ ਕਿੱਥੇ ਨੇ ਇਸ ਕਾਬਿਲ ਸੋ ਮੇਰੀ ਤੁਹਾਨੂੰ ਇਹ ਬੇਨਤੀ ਹੈ ਸਾਰੇ ਲੋਕਾਂ ਨੂੰ ਆਕਾਲੀ ਦਲ ਨੂੰ ਜਿਹੜੇ ਪਿਆਰ ਕਰਦੇ ਝਾੜੂ ਅੰਦਰ ਘਰਾਂ ਚ ਵਿਖੇ ਰਹੋਗਾ ਚੌਂਸਰ ਕੰਟਰੀ ਇਹ ਮੌਕਾ ਪ੍ਰਸ ਲੋਕਾਂ ਨੂੰ ਜਿਹੜੇ ਜਿਹੜੇ ਇਸ ਤਰ੍ਹਾਂ ਆਪ ਦਾ ਆਪ ਦੇ ਘਰਾਂ ਦੇ ਸਰਕਾਰਾਰੇ ਸੋਚ ਕੇ ਤੁਸੀਂ ਕਿ ਕੋ ਗਮ ਤੁਸੀਂ ਆਪ ਦੇ ਖਾਸ ਬੰਦਿਆਂ ਨੂੰ ਜਿਨ੍ਹਾਂ ਨੇ ਤੁਹਾਨੂੰ ਜੰਮਿਆ ਪਾਲਿਆ ਬਚਾ ਕੇ ਸਾਥ ਸੁਆਇਆ ਉਹਨਾਂ ਨੂੰ ਛੱਡ ਕੇ ਆ ਸਕਦੇ ਹੋ ਤਾਂ ਫਿਰ ਗਿੱਦੜਵਾਰ ਇਹ ਕੀ ਵਿਚਾਰੀ ਚੀਜ਼ ਹੈ ਕਿੱਦੜਵਾਦੇ ਕੀ ਚੀਜ਼ ਐ ਮੁੱਢਾ ਮਨ ਤਾਂ ਦੁਖਦਾ ਹੈ ਨਾ ਜੇ ਤੁਸੀਂ ਕਿਸੇ ਵਿਅਕਤੀ ਦੇ ਪਿੱਛੇ ਕੋਈ ਉੱਡਾ ਹੋਵੇ ਜੋ ਹੀ ਜਾਨ ਤੇ ਉਹਦਾ ਕਾਰੋਬਾਰ ਰਾਜਦਾਨੀਆ ਮਹਿਲ ਬਾੜੀਆਂ ਬਣਾਈਆਂ ਹੋਣ ਜੇ ਜਿਨ੍ਹਾਂ ਨੇ ਬਣਾਈਆਂ ਹੋਣ ਤੁਸੀਂ ਉਹਨਾਂ ਦੀ ਛਾਤੀ ਤੇ ਫੜ ਕੇ ਉਹਨਾਂ ਨੂੰ ਰਾਤ ਨੂੰ ਰੋਟੀ ਖਾਣ ਦੇ ਵੇਲੇ ਜ਼ਹਿਰ ਪਾ ਦਿਓ ਤਾਂ ਇਹ ਕਿੰਡੀ ਬਾਣੀ ਕਰਦੇ ਇਸ ਕਰਦਾ ਧਿਆਨ ਰੱਖਿਓ ਮੇਰੀ ਬੇਨਤੀ ਹੈ ਕਿਦੜਵਾਦੇ ਬਕਾਲੀ ਭਰਾਵਾਂ ਨੂੰ कि ਜਿਹੜੇ ਤੁਸੀਂ ਹੁਣ ਚਾਹੀਦਾ ਚਾਹੁੰਦਾ ਛੱਡਾ ਥੋੜੇ ਸੋਹਣਾ ਨਹੀਂ ਲੱਗਦਾ ਜਿੱਥੇ ਤੁਸੀਂ 7-7 ਸਾਲ ਮੋਟਾ ਪਾਉਂਦੇ ਸੋ ਮੇਰੀ ਬੇਨਤੀ ਆ ਕਿ ਆਦਮੀਆਂ ਧਿੰਗੋਂ ਸਾਭ ਨੂੰ ਜਰਾ ਸੰਸਕੋਣ ਆਸਤੇ ਕਿ ਜਿੱਥੇ ਪੈਸੇ ਹੈਗੇ ਆ ਉਹ ਹੈਗੇ ਆ ਔਰ ਠੋਕ ਕੇ ਉਹਨਾਂ ਦੇ ਖਿਲਾਫ ਜ਼ਰੂਰ ਹੋ ਸਕਦੇ ਤਾਂ ਜੋ ਉਹਨਾਂ ਨੂੰ ਇਹ ਪਤਾ ਲੱਗੇ ਕਿ ਕੋ ਖੇ ਦਾ ਮਤਲਬ ਕੀ ਹੈ ਕੋਈ ਤੁਹਾਨੂੰ ਪਤਾ ਗਦਾਰੀ 1974 ਤੋਂ ਪਹਿਲਾਂ ਵੀ ਗਦਾਰ ਬਹੁਤ ਬਣਿਆ जारी ਕਰਿਆ ਕਰਦੇ ਸੀ ਜੇ ਮੋਲ ਤੋਂ ਪਹਿਲਾਂ ਲਾਡ ਹੋ ਜਾਣਾ ਸੀ ਜੇ ਗਦਾਰ ਨਾ ਬਾਰੀ ਬਸ ਅਫਸੋਸ ਹੈ ਗਦਾਰ ਕੋਈ ਸੀ ਇਸੇ ਕਰਕੇ ਤੁਸੀਂ ਯਾਰਾਂ ਨੂੰ ਬੋਲਸੀ ਦੇ ਪਿੰਡ ਵਿੱਚ ਚੱਲਣਾ ਪਿਆ ਉਸ ਉਹ ਰਾਜਾ ਵ림 ਤਾਂ ਹਮੇਸ਼ਾ ਗਦਾਰਾਂ ਦੇ ਖਿਲਾਫ ਖੜਿਆ ਚਾਹੇ ਉਹ ਬਿੱਟੂ ਹੋਵੇ ਚਾਹੇ ਕੋਹਰ ਹੋਵੇ ਚਾਹੇ ਉਹ ਮਨਪ੍ਰੀਤ ਬਾਗੋ ਹੋਵੇ ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਸਾਰੇ ਜਾਣੇ ਇਹਦੇ ਤੇ ਜ਼ਰੂਰ ਗੌਰ ਫਰਮਾਇਓ ਔਰ ਮੈਂ ਕਾਲੀ ਦਲ ਦੇ ਪੁਰਾਣੀ ਛੰਡ ਬਾਪੇ ਯਾਨੀ ਸਾਰੀਆਂ ਉਮਰਾਂ ਆਪਕੀ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਕੇਪਾ ਕਰਕੇ ਦਿੱਤੀ ਕਿ ਲੰਬੇ ਜੇ ਤੁਸੀਂ ਇਸ ਸੈਲ ਦੇ ਨਾਮ ਦਾ ਸਾਥ ਰੱਖੋ ਫਾਲਸ ਇੱਕ ਗੋਲ ਇਹ ਨਾਸਟ ਹੈ ਕਿ ਇਸ ਯਾਨੀ ਤੁਹਾਨੂੰ ਸਖਤ ਕਰਦਾ ਉਹ ਇਹ ਮੈਂ ਕਿ ਜਰੂਰੀ ਸਿਰਗਾ ਦਾ ਅਸਰ ਸੀ